ਅੱਜ ਅਸੀਂ ਆਏ ਹੋਏ ਸੀ ਸ਼ੰਭੂ ਮੋਰਚੇ ਦੇ ਉੱਤੇ, ਜਿੱਥੇ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਤੇ ਜਾਣਾ ਤਾਂ ਉਹ ਦਿੱਲੀ ਚਾਹੁੰਦੇ ਸੀ। ਤੇ ਇੱਥੇ ਇੱਕ ਚੀਜ਼, ਵੈਸੇ ਤਾਂ ਸਾਰਾ ਕੁਛ ਹੀ ਵਧੀਆ ਇੱਥੇ, ਖਾਣ ਪੀਣ ਨੂੰ ਜਾਂ ਚਾਹ ਪਾਣੀ ਦਾ ਪੂਰਾ ਪ੍ਰਬੰਧ ਹੈ, ਤੇ ਹਰਿਆਣੇ ਵਾਲੇ ਪਾਸੇ ਕਈ ਵਾਰ ਗੋਲੇ ਵੀ ਆ ਜਾਂਦੇ ਨੇ ਖਾਣ ਨੂੰ। ਤੇ ਬਾਕੀ ਚੱਲ ਹੀ ਰਿਹਾ ਕੰਮ ਇੱਥੇ, ਗੁਰੂ ਕਾ ਲੰਗਰ ਵੀ ਅਟੁੱਟ ਚੱਲ ਰਿਹਾ। ਇੱਥੇ ਇੱਕ ਭਰਾ ਹੋਰਾਂ ਨੇ ਚੀਜ਼ ਬਣਾਈ ਹੋਈ ਹੈ, ਮੈਨੂੰ ਵਧੀਆ ਲੱਗੀ। ਤੇ ਆਹ ਲਿਖਿਆ ਹੋਇਆ ਇਹਨਾਂ ਨੇ ਕਿਸਾਨ ਨਗਰ ਹਾਊਸ ਨੰਬਰ ਇੱਕ ਸੌ ਸੋਲਾਂ ਖੰਨਾ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਇਹ ਅ, ਤੁਸੀਂ ਕਿੰਨੀ ਤਰੀਕ ਤੋਂ ਆਏ ਹੋਏ ਹੋ ਜੀ ਇੱਥੇ?
ਅਹ ਵੀਰ ਜੀ, ਘਰੋਂ ਤਾਂ ਅਸੀਂ ਬਾਰਾਂ ਤਰੀਕ ਦੇ ਚੱਲੇ ਸੀਗੇ, ਸੋ ਇਹ ਕਾਫਲਾ ਜਿਹੜਾ ਅੰਮ੍ਰਿਤਸਰ ਤੋਂ ਪਿੱਛੋਂ ਬਿਆਸ ਤੋਂ ਰੁਕਦਾ ਹੋਇਆ ਫਤਿਹਗੜ੍ਹ ਸਾਹਿਬ ਬਾਰਾਂ ਨੂੰ ਆ ਗਿਆ ਸੀ।
ਅ-
ਸੋ ਬਾਰਾਂ ਦੀ ਰਾਤ ਅਸੀਂ ਇਹਨਾਂ ਨੂੰ ਮਤਲਬ ਮਿਲੇ ਤੇ ਤੇਰਾਂ ਨੂੰ ਵੀ ਇੱਥੇ ਆ ਗਏ ਸੀ।
ਠੀਕ ਹੈ ਜੀ। ਅੱਛਾ, ਤੁਸੀਂ ਖੰਨਾ ਤੋਂ ਹੋ ਜੀ? ਤੇ ਆਪਣਾ ਨਾਮ ਵੀ ਦੱਸ ਦਿਓ ਜੀ।
ਹਾਂਜੀ, ਅਸੀਂ ਖੰਨਾ ਤੋਂ ਆਏ। ਮੇਰਾ ਨਾਮ ਅਮਨਦੀਪ ਕੌਰ ਹੈ, ਇਹਨਾਂ ਦਾ ਨਾਮ ਹਰਪ੍ਰੀਤ ਸਿੰਘ ਹੈ ਵੀਰੇ।
ਠੀਕ ਆ, ਖੰਨੇ ਤੋਂ ਹੋ ਜੀ ਹੈਂ।
ਹਾਂਜੀ।
ਤੇ ਤੁਹਾਡਾ ਬੜਾ ਵਧੀਆ ਲੱਗਿਆ ਅ, ਜਿਹੜਾ ਬਣਾਇਆ ਹੋਇਆ ਸੈਟਅਪ ਜਿਹਾ ਸਾਰਾ।
Thank you, thank
ਉਹ ਕਈ ਮੈਨੂੰ ਤਾਂ ਐਂ ਲੱਗਦਾ ਸੀ ਜਿਵੇਂ ਲੋਕ ਪ੍ਰੀ ਵੈਡਿੰਗ ਵਾਸਤੇ ਨਹੀਂ ਬਣਾ ਲੈਂਦੇ ਉਵੇਂ। ਚਲੋ ਆਪਾਂ ਹਨਾ ਲੜ ਤਾਂ ਰਹੇ ਹਾਂ ਅ, ਕੇਂਦਰ ਸਰਕਾਰ ਨਾਲ ਜਾਂ ਸਰਕਾਰ।
ਮਤਲਬ ਅੰਦੋਲਨ ਚੱਲੂਗਾ ਉਦੋਂ ਤੱਕ ਇੱਥੇ ਬੈਠਾਂਗੇ। ਪਹਿਲਾਂ ਅਸੀਂ ਗੱਡੀ 'ਚ ਰੁਕਦੇ ਸੀਗੇ, ਸੋ ਗੱਡੀ 'ਚ ਪ੍ਰੋਬਲਮ ਸੀਗੀਆਂ ਸੌਣ ਪੈਣ ਦੀਆਂ ਵੀਰੇ, ਹੋਰ ਵੀ ਸਮਾਨ ਬਹੁਤ ਪ੍ਰੋਬਲਮ ਸੀਗੀਆਂ। ਹੁਣ ਇੱਥੇ ਅਸੀਂ ਛੋਟਾ ਜਿਹਾ ਇਹ ਬਾਂਸ ਵੱਢ ਕੇ ਟੈਂਟ ਟਾਈਪ ਬਣਾ ਲਿਆ ਤੇ ਵੀਰੇ ਧੁੱਪ ਬਹੁਤ ਜ਼ਿਆਦਾ ਹੈ, ਉੱਪਰ ਜਿੰਨਾ ਕੁ ਦਿਮਾਗ ਨੇ ਕੰਮ ਕੀਤਾ, ਉੱਪਰ ਗ੍ਰੀਨ ਨੈਟ ਲਾ ਕੇ ਥੋੜਾ ਛਾਂ ਦਾ ਪ੍ਰਬੰਧ ਹੈ।
ਠੀਕ ਹੈ।
ਸੋ ਇੱਥੇ ਕੁਝ ਮਤਲਬ ਇਵੈਂਟਸ ਨਹੀਂ ਸੀਗੇ, ਇਹ ਬੋਟਲਸ ਦੇ ਨਾਲ ਜਿਵੇਂ ਘਰ ਆਪਾਂ ਬਣਾਉਂਦੇ ਆ ਵੀਰੇ, ਇਹ ਥੋੜਾ ਲਾਈਟਿੰਗ ਦਾ ਕਰਤਾ ਤੇ ਡਿਸਪੋਜ਼ੇਬਲ ਦੇ ਨਾਲ ਅਸੀਂ, ਕਿਉਂਕਿ ਵੀਰੇ ਹੁਣ ਖਰੀਦਣ ਨੂੰ ਤਾਂ ਕੁਝ ਹੈ ਨਹੀਂ, ਜੋ ਆਪਣਾ ਜਿੰਨਾ ਕੁ ਕਰ ਸਕਦੇ ਆ ਮਤਲਬ ਉਸ ਵੇ ਨਾਲ ਅਸੀਂ ਪੇਂਟਿੰਗਸ ਦੇ ਥਰੂ, ਜਿਵੇਂ ਸਪੋਰਟ ਫਾਰਮਰਸ ਦਾ ਊੜਾ ਐੜਾ ਈੜੀ ਤੇ ਇੱਕ ਸਾਡੇ ਤੇ ਟੈਗ ਹੈ ਜਿਹੜਾ ਵੀ ਖਾਲਿਸਤਾਨੀ ਅੱਤਵਾਦੀ ਕਿਹਾ ਜਾਂਦਾ ਹੈ, ਸੋ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਕਿਸਾਨ ਆ, ਅਸੀਂ ਅੱਤਵਾਦੀ ਨਹੀਂ ਹੈਗੇ।
ਠੀਕ ਹੈ। ਹਾਂਜੀ।
ਸੋ ਛੋਟੇ ਛੋਟੇ ਕਿਸਾਨੀ ਰਿਲੇਟਡ ਅਸੀਂ ਸਲੋਗਨ ਲਿਖੇ ਆ ਇਹਦੇ ਤੇ। ਮੇਰੇ ਆਉਣਗੇ ਹੋਰ ਦੋ ਚਾਰ ਦਿਨਾਂ ਤੋਂ ਮੇਰੇ ਹਸਬੰਡ ਨੇ। ਅਹ ਪਹਿਲਾਂ ਸਾਨੂੰ ਸੰਘਰਸ਼ੀ ਯੋਧੇ ਕਹਿੰਦੇ ਆ ਪਿੰਡ 'ਚ, ਕਿਉਂਕਿ ਮੇਰੇ ਹਸਬੰਡ ਵੀ ਪਹਿਲਾਂ ਕਿਸਾਨੀ ਧਰਨੇ 'ਚ ਸੀਗੇ ਤੇ ਮੈਂ ਵੀ ਸੀ। ਸਾਡੀ ਮੈਰਿਜ ਜਾਣੀ ਕਿ ਸੰਜੋਗ ਸਾਡੇ ਉੱਥੇ ਬਣੇ ਆ। ਲੰਦਾ ਵਾਪਸ ਆਉਣਾ ਉਸ ਇੱਕ ਮਹੀਨਾ ਰਹਿ ਗਿਆ ਸੀ, ਉਸ ਨਾਲ ਹੀ ਸਾਡਾ ਰਿਸ਼ਤਾ ਪੱਕਾ ਹੋਇਆ। ਲੋਕ ਸ਼ਾਇਦ ਇਹਨੂੰ ਲਵ ਮੈਰਿਜ ਸਮਝਣ, ਬਟ ਨਹੀਂ, ਇਹ ਅਰੇਂਜ ਮੈਰਿਜ ਹੈ। ਮੈਨੂੰ ਮਾਣ ਹੈ ਕਿ ਮੇਰੇ ਫਾਦਰ ਸਾਹਿਬ ਨੇ ਮੇਰੇ ਲਈ ਕਿਸਾਨ ਲੱਭੇ। ਹਾਂਜੀ ਜੀ, ਇਹ ਲੰਗਰ ਸੀਗਾ ਇਹਨਾਂ ਦਾ, ਕੋਲ ਹੀ ਸਾਡਾ ਟੈਂਟ ਸੀਗਾ। ਸੋ ਮੈਂ ਬੱਤੀ ਇਅਰ ਦੀ ਹੋ ਗਈ ਸੀ, ਬਟ ਮੈਂ ਸਿੰਗਲ ਚਾਈਲਡ ਆ, ਮੇਰਾ ਭਰਾ ਨਹੀਂ ਸੀ, ਬਟ ਮੈਨੂੰ ਇਹ ਸੀਗਾ ਕਿ ਮੈਂ ਉਸ ਨਾਲ ਵਿਆਹ ਕਰਾਉਂਗੀ ਜਿਹੜਾ ਮੇਰੇ ਮਾਪਿਓ ਨੂੰ ਮਤਲਬ ਇੱਕ ਪੁੱਤ ਵਾਂਗੂ ਸੰਭਾਲੇ, ਨਾ ਕਿ ਇੱਕ ਜਵਾਈ ਵਾਂਗੂ।
ਠੀਕ ਹੈ।
ਰਹਿ ਹੀ ਲਏ ਸੀਗੇ, ਲਾ ਲਓ ਵੀ ਪਿੱਛੇ ਕਿੰਨੇ ਕੁ ਸੱਠ ਕੁ ਦਿਨ ਰਹਿ ਗਏ ਸੀਗੇ ਵੀਰੇ, ਸੱਠ ਵੀ ਨਹੀਂ ਰਹਿ ਗਏ ਸੀ, ਤੀਹ ਕੁ ਦਿਨ ਹੀ ਰਹਿ ਗਏ ਸੀਗੇ ਵਾਪਸੀ ਆਉਣ ਚ।
ਹਾਂ। ਠੀਕ ਹੈ।
ਇਹ ਚੌਦਾਂ ਪੰਦਰਾਂ ਦਸੰਬਰ ਦੀ ਗੱਲ ਹੈ। ਸੋ ਉਸ ਤੋਂ ਬਾਅਦ ਤੀਹ ਤਰੀਕ ਨੂੰ ਸਮਥਿੰਗ ਸਾਡਾ ਰਿਸ਼ਤਾ ਫਾਈਨਲ ਸੀ। ਫਿਰ ਇਹ ਕਹਿੰਦੇ ਸੀ ਵੀ ਆਪਾਂ ਮੈਰਿਜ ਉੱਥੇ ਹੀ ਕਰ ਦਈਏ, ਬਟ ਸਾਰੇ ਕਿਸਾਨ ਭਰਾ ਵਾਪਸ ਆ ਗਏ ਸੀ, ਫਿਰ ਘਰ ਆ ਕੇ ਹੀ ਮੈਰਿਜ ਹੋਈ ਸੀ, ਰਿਸ਼ਤਾ ਪੱਕਾ ਉੱਥੇ ਹੋਇਆ ਸੀ। ਇੱਕ ਸੰਘਰਸ਼ ਉਹ ਸੀਗਾ ਕਿਸਾਨੀ, ਮੈਂ ਸਮਝਦੀ ਹਾਂ ਕਿ ਸਾਨੂੰ ਬਾਬੇ ਨਾਨਕ ਦਾ ਬਖਸ਼ਿਆ ਹੋਇਆ ਕਿੱਤਾ ਤੇ ਕਿੱਤਾ।
ਸੋ ਸਾਡਾ ਕਰਮ ਵੀ ਹੈ, ਧਰਮ ਵੀ ਹੈ।
ਠੀਕ ਹੈ।
ਜੇ ਸਾਨੂੰ ਲੰਗਰ ਛਕਾਉਣ ਵਾਲੇ ਕਹਿੰਦੇ ਆ ਤਾਂ ਪਰ ਲੰਗਰ ਤੋਂ ਪਹਿਲਾਂ ਅੰਨ ਨੂੰ ਬਚਾਉਣਾ ਵੀ ਜ਼ਰੂਰੀ ਹੈ।
ਬਿਲਕੁਲ ਜੀ।
ਸੋ ਅਸੀਂ ਦੋਨੇ ਹੀ ਇਸ ਸੰਘਰਸ਼, ਦੋਨੇ ਪਰਿਵਾਰ, ਪਹਿਲਾਂ ਤਾਂ ਇਹ ਸੀ ਸਿੰਗਲ ਸਿੰਗਲ, ਹੁਣ ਦੋਨੇ ਪਰਿਵਾਰ, ਜਿੱਦਾਂ ਮੇਰੇ ਫਾਦਰ ਆ ਗਏ, ਮੇਰੇ ਮਦਰ ਵੀ ਆਉਣਗੇ। ਇਹਨਾਂ ਦੇ ਫਾਦਰ ਸਾਹਿਬ ਹੈ ਨਹੀਂਗੇ, ਮਦਰ ਨੇ।
ਅੱਛਾ।
ਸੋ ਪਿੱਛੇ ਲਵੇਰਾ ਵੀ ਹੈ, ਪਸ਼ੂ ਵੀ ਹੈ, ਸੋ ਸਾਹਮਣੇ ਪੈਂਦੇ ਆ। ਚਲੋ ਮੇਰੇ ਘਰ ਤਾਂ ਨਹੀਂ, ਉਧਰਲੇ ਘਰ ਹੈਗਾ ਮੇਰੇ ਪੇਰੈਂਟਸ ਹਾਊਸ, ਪਰ ਉਹ ਵੀ ਵਿੱਚ ਸ਼ਮੂਲੀਅਤ ਦਿੰਦੇ ਨੇ।
ਪਿੱਛੋਂ ਫੁੱਲ ਆ, ਇਧਰੋਂ ਵੀ ਤੇ ਦੂਜੇ ਘਰੋਂ ਵੀ ਫੁੱਲ ਆ, ਤੇ ਤਾਂ ਹੀ ਬੈਠੇ ਆ ਵੀਰੇ, ਸਪੋਰਟ ਨਾਲੇ ਬੈਠੇ ਆ ਆਪਾਂ, ਉਹਦੇ ਬਿਨਾਂ ਸਪੋਰਟ ਤੋਂ ਤਾਂ ਬੈਠ ਉਹਨਾਂ ਨੂੰ ਬਸ ਇੰਨਾ ਪਤਾ ਨਹੀਂ ਨਾ ਹੈਗਾ, ਇਹ ਲੜਾਈ ਤਾਂ ਵੀਰੇ ਸਾਰਿਆਂ ਦੀ ਹੈ, ਇਕੱਲੀ ਸਾਡੀ ਥੋੜੀ ਆ।
ਠੀਕ।
ਅਸੀਂ ਬੈਠ ਕੇ ਜਾਂ ਸੜਕਾਂ ਤੇ ਜਾ ਕੇ ਮੁੜ ਜਾਂਗੇ ਹੁਣ।
ਹੂੰ।
ਲੜਾਈ ਤਾਂ ਬੜੇ ਲੋਕਾਂ ਦੀ ਵੀ, ਛੋਟੇ ਦੀ ਵੀ ਆ। ਦੁਕਾਨਦਾਰ ਪਹਿਲਾਂ ਮਰਨਗੇ, ਜੱਟ ਬੰਦਾ ਬਾਅਦ ਚ ਮਰੂਗਾ। ਜਿਹਦੇ ਕੋਲ ਜ਼ਮੀਨ ਹੈਗੀ ਉਹ ਤਾਂ ਆਪਣਾ ਥੋੜੀ ਮੋਟੀ ਫਸਲ ਉਗਾ ਕੇ ਵੀ ਖਾ ਲੂਗਾ।
ਬਿਲ
ਪਹਿਲਾਂ ਦੁਕਾਨਦਾਰ ਜਾਣਗੇ, ਫਿਰ ਉਹ ਤੋਂ ਬੜੇ ਦੁਕਾਨਦਾਰ, ਐਂਡ ਤੇ ਤਾਂ ਵੀਰੇ ਜੱਟ ਨੇ ਮਰਨਾ ਹੀ ਮਰਨਾ।
ਬਿਲਕੁਲ।
ਜੇ ਅੱਜ ਤਾਂ ਅੱਜ ਲੋਕਾਂ ਨੇ ਨਹੀਂ ਸਾਥ ਦਿੱਤਾ ਹੈਗਾ ਤਾਂ ਫਿਰ ਬਾਅਦ ਦੀ ਗੱਲ, ਫਿਰ ਬਾਅਦ ਚ ਪਛਤਾਉਣ ਦਾ ਕੀ ਫਾਇਦਾ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਏਕਾ ਕਰਨਾ ਚਾਹੀਦਾ। ਐਮਐਸਪੀ ਇਕੱਲੇ ਇਹਨਾਂ ਜ਼ਿਮੀਂਦਾਰਾਂ ਦੀ ਨਹੀਂ ਹੈ, ਇਹ ਸਾਰੇ ਲੋਕਾਂ ਦਾ ਜਿਹੜਾ ਅੰਨ ਖਾਂਦਾ। I think ਉਹ ਇਸ ਚੀਜ਼ ਨੂੰ ਰੋਟੀ, ਲੜਾਈ ਰੋਟੀ ਦੀ ਹੈ ਵੀਰੇ। ਸੋ ਸਭ ਨੂੰ ਸਮਝਣਾ ਚਾਹੀਦਾ। ਜਿਵੇਂ ਪਿੱਛੇ ਜੇ ਆਕਸੀਜਨ ਨਹੀਂ ਮਿਲਦੀ ਸੀ ਕਰੋਨਾ ਦੇ ਟਾਈਮ, ਹੈ ਨਾ, ਤੇ ਸਾਰੇ ਭੱਜੇ ਫਿਰਦੇ ਸੀ। ਆਉਣ ਵਾਲੇ ਟਾਈਮ ਦੇ ਵਿੱਚ ਐਵੇਂ ਹੀ ਜਦੋਂ ਕਾਰਪੋਰੇਟ ਘਰਾਣਿਆਂ ਦਾ ਇਸ ਰੋਟੀ ਤੇ ਪਕੜ ਹੋ ਗਈ ਨਾ, ਤੇ ਬਹੁਤ ਔਖਾ ਹੋ ਜਾਊਗਾ। ਸੋ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ। ਘੱਟੋ ਘੱਟ ਜੇ ਪੰਜਾਬ ਤੁਰਿਆ ਤਾਂ ਪੰਜਾਬ ਨੂੰ ਏਕਾ ਜ਼ਰੂਰ ਕਰਨਾ ਚਾਹੀਦਾ। ਸੋ ਮੇਰੀਆਂ ਭੈਣਾਂ ਨੂੰ ਵੀ ਅਪੀਲ ਆ ਵੀ ਤੁਸੀਂ ਵੀ ਵੱਧ ਚੜ੍ਹ ਕੇ ਇਸ 'ਚ ਸ਼ਮੂਲੀਅਤ ਕਰੋ, ਕਿਉਂਕਿ ਸ਼ਾਇਦ ਇਹ ਸਾਰਾ ਜਿਹੜਾ ਵੀ ਕੁਝ ਹੋਊਗਾ ਇਹਦਾ ਵੱਧ ਅਸਰ ਆਪਣੀ ਰਸੋਈ ਤੇ ਪੈਣਾ। ਸੋ ਮੈਨੂੰ ਲੱਗਦਾ ਵੀ ਬੀਬੀਆਂ ਜੇ ਇਸ ਜੰਗ ਦੇ ਵਿੱਚ ਵੱਧ ਤੋਂ ਵੱਧ ਆਉਣ ਤੇ ਜ਼ਿਆਦਾ ਵਧੀਆ ਗੱਲ ਹੋ ਜੂਗੀ, ਛੇਤੀ ਜਿੱਤ ਦੇ ਨੇੜੇ ਆਪਾਂ ਲੱਗ ਜਾਂਗੇ।